ਪੰਜਾਬ ਸਰਕਾਰ ਨੇ H D F C bank ਦੇ ਨਾਲ ਸਾਰੇ ਰਿਸ਼ਤੇ ਤੋੜ ਦਿੱਤੇ ਨੇ, ਸਾਰੇ ਸਬੰਧ ਤੋੜ ਦਿੱਤੇ ਨੇ। ਜੇਕਰ ਤੁਹਾਡਾ ਵੀ ਹੁਣ H D F C ਦੇ ਵਿੱਚ ਖਾਤਾ ਹੈ ਤਾਂ ਇਸ ਖਬਰ ਨੂੰ ਧਿਆਨ ਦੇ ਨਾਲ ਸੁਣ ਲਿਓ ਕਿ ਸਰਕਾਰ ਨੇ ਕਿਸ ਕਾਰਨ ਕਰਕੇ H D F C bank ਦੇ ਨਾਲ ਨਾਤੇ ਜਿਹੜੇ ਹੈ ਉਹ ਤੋੜੇ ਹੈਗੇ ਆ। ਕਿਉਂਕਿ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਕ ਤੁਸੀਂ ਖਬਰ ਉਹ ਵੀ ਸੁਣੀ ਹੋਣੀ ਹੈ ਕਿ H D F C bank ਦੇ C E O ਦੇ ਵੱਲੋਂ ਲੀਲਾਵਤੀ ਹਸਪੀਟਲ ਟਰਸਟ ਦੇ ਨਾਲ ਫਰਾਡ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਹੁਣ ਇਹ ਖਬਰ ਆ ਜਾਂਦੀ ਹੈ ਕਿ ਪੰਜਾਬ ਸਰਕਾਰ ਨੇ ਵੀ H D F C bank ਦੇ ਨਾਲ ਸਾਰੇ ਰਿਸ਼ਤੇ ਨਾਤੇ ਤੋੜ ਦਿੱਤੇ ਨੇ, ਸਾਰੇ ਸਬੰਧ ਤੋੜ ਦਿੱਤੇ ਨੇ। ਹੁਣ ਜਿਹੜਾ ਪੰਜਾਬ ਸਰਕਾਰ ਦਾ ਲੈਣ ਦੇਣ ਹੈਗਾ ਉਹ H D F C bank ਦੇ ਨਾਲ ਨਹੀਂ ਹੋਏਗਾ। ਵੱਡੀ ਗਿਣਤੀ ਦੇ ਵਿੱਚ ਪੰਜਾਬ ਸਰਕਾਰ ਦੇ ਮੁਲਾਜ਼ਮ ਸੀਗੇ, ਜਿਵੇਂ ਅਸੀਂ ਕਹਿ ਲਈਏ ਕਿ ਪੁਲਿਸ ਮੁਲਾਜ਼ਮ, ਉਹਨਾਂ ਨੂੰ ਸੈਲਰੀ ਜਿਹੜੀ ਹੈ ਉਹ H D F C bank ਖਾਤੇ ਦੇ ਵਿੱਚ ਆਉਂਦੀ ਸੀਗੀ। ਜਿੰਨੇ ਵੀ ਮੁਲਾਜ਼ਮ ਨੇ ਜਾਂ ਜਿਹੜੇ ਸਰਕਾਰੀ ਮੁਲਾਜ਼ਮ ਨੇ, ਉਹਨਾਂ ਦੇ ਖਾਤੇ H D F C bank ਦੇ ਵਿੱਚ ਸੀ ਔਰ ਪੰਜਾਬ ਸਰਕਾਰ H D F C bank ਦੇ ਵਿੱਚ ਹੀ ਸੈਲਰੀਆਂ ਪਾਉਂਦੀ ਸੀਗੀ। ਪਰ ਹੁਣ ਇਦਾਂ ਨਹੀਂ ਹੋਏਗਾ। ਪੰਜਾਬ ਸਰਕਾਰ ਨੇ H D F C bank ਨੂੰ ਡਿਸਪੈਨਲ ਜਿਹੜਾ ਆ ਉਹ ਕਰ ਦਿੱਤਾ ਹੈਗਾ, ਯਾਨੀ ਕਿ ਸਾਰੇ ਰਿਸ਼ਤੇ ਨਾਤੇ ਜਿਹੜੇ ਆ ਉਹ ਤੋੜ ਦਿੱਤੇ ਹੈ, ਸਬੰਧ ਤੋੜ ਦਿੱਤੇ ਹੈ। ਕਿਸੇ ਵੀ ਤਰੀਕੇ ਦਾ ਕੋਈ ਵੀ ਲੈਣ ਦੇਣ ਹੁਣ ਜਿਹੜਾ ਆ H D F C bank ਦੇ ਨਾਲ ਪੰਜਾਬ ਸਰਕਾਰ ਨਹੀਂ ਕੀਤੀ ਗਈ।